ਸਾਰਾ ਕੁਝ ਹੀ ਤੜਕੇ ਕਰਾ ਲਓ ਭਾਈ ਅੰਮਾ। ਉਹ ਉਹ ਪੁੱਤ ਇੱਕ ਇੱਕ ਕਰ ਦੇਣਾ, ਇੰਜਰੀ ਹੋ ਜੂ।
ਸਹੀ ਗੱਲ ਹੈ।
ਸੁਣ ਲੈ ਫੇਰ ਕੀ ਹੁੰਦਾ, ਮੰਨ ਜਾ ਇੰਜਰੀ ਹੋ ਗਈ ਫਿਰ ਐਂ ਦੇਖ ਲੈ ਰੇਡਰ ਲੱਤਾਂ 'ਚ ਵੜਦੇ ਦਾ ਨਹੀਂ ਪਤਾ ਲੱਗਦਾ। ਮੈਂ ਕਹਿਣਾ ਮੈਂ ਕਰਾਉਣਾ, ਪਰ ਸਿਆਣੇ ਦੀ ਗੱਲ ਕਹੀ ਮੰਨ ਲਈਦੀ ਹੈ। ਸਾਰਾ ਸੀਜ਼ਨ ਪਿਆ, ਔਖਾ ਹੋ ਜਾਂਦਾ, ਹਜੇ ਤਾਂ ਸ਼ੁਰੂਆਤ ਹੀ ਹੋਈ ਆ ਸੋਹਣਿਆ। ਜੇ ਖੇਡਣਾ ਚਾਹੁੰਦੇ ਆ ਪਲੇਅਰ ਖੇਡ ਵੀ ਸਕਦਾ, ਸਾਨੂੰ ਕੋਈ ਚੱਕਰ ਨਹੀਂ ਹੈਗਾ, ਇਹ ਵੀ ਗੱਲ ਆ। ਪਰ ਇੱਕ ਗੱਲ ਸੋਚ ਕੇ ਆਇਓ ਵੀ ਹਾਂ ਡਗਰੂ ਵਾਲਿਆ, ਦਿਮਾਗ 'ਚ ਰੱਖਿਓ ਗੱਲ ਭਾਈਆਂ ਨੇ, ਠੀਕ ਹੈ ਨਾ, ਸਾਨੂੰ ਕੁਛ ਨਹੀਂ ਹੈ। ਹਾਂ ਇਹ ਤਾਂ ਕਹਿੰਦੇ ਸਾਡਾ ਖਰਚਾ ਬਚਦਾ ਇੱਕ ਦਿਨ ਦਾ, ਅਸੀਂ ਕਰਾ ਵੀ ਦੇਵਾਂਗੇ। ਇੱਕ ਗੱਲ ਕਹਾਂ, ਜਾਇਆ ਤਾਂ ਊਂ ਵੀ ਨਹੀਂ ਜਾਣਾ, ਕਿਉਂਕਿ ਜਿੰਨੇ ਜਿਹੜੇ ਹਿਸਾਬ ਨਾਲ ਧੁੰਦ ਆ, ਰਿਸਕ ਕੋਈ ਨਾ ਲਿਓ। ਸਟੇ ਕਰਨਾ ਕੋਈ ਪ੍ਰਬੰਧ ਕਮੇਟੀ ਕਰ ਦੂਗੀ, ਪਰ ਰਿਸਕ ਨਾ ਲਿਓ ਬਾਈ ਅੰਨਾ। ਪਹਿਲੀ ਗੱਲ ਤਾਂ ਮੈਂ ਪਲੇਅਰ ਨੂੰ ਖੇਡਣਾ ਹੀ ਨਹੀਂ ਕਹਿੰਦਾ ਵੀ ਖੇਡਿਓ, ਬਹੁਤ ਸੀਜ਼ਨ ਪਿਆ, ਜਮਾ ਮਾਈਨਸ ਤੋਂ ਸ਼ੁਰੂ ਹੁੰਦਾ ਪਲੇਅਰ ਜੇ ਇੰਜਰੀ ਹੋ ਜੇ। ਮਹਿਕ ਨੂੰ ਬੇਨਤੀ ਹੈ, ਮਹਿਕ ਸੰਪਰਕ ਕਰੋ ਜੀ। ਕੱਲ ਨੂੰ ਆਹ ਮੈਚ ਦਾ ਫੈਸਲਾ ਜਿਹੜਾ ਉਹ ਕਸ਼ਮੀਰੇ ਬਾਈ ਨੂੰ ਬੇਨਤੀ ਹੈ, ਇਧਰ ਗਰਾਊਂਡ 'ਚੋਂ ਸੰਪਰਕ ਕਰੇ ਜੀ, ਕਸ਼ਮੀਰਾ ਘਰਾਚੋਂ। ਜਿਹੜੀ ਟੀਮ ਰਹਿਣਾ ਚਾਹੁੰਦੀ ਹੈ ਉਹ ਸਾਨੂੰ ਲਿਖਾ ਦਿਓ, ਰੋਟੀ ਦਾ ਰਹਿਣ ਦਾ ਪ੍ਰਬੰਧ ਤੁਹਾਡਾ ਪ੍ਰੋਪਰ ਕੀਤਾ ਜਾਊਗਾ। ਜਿਹੜੀ ਟੀਮ ਰਹਿਣਾ ਚਾਹੁੰਦੀ ਹੈ ਉਹ ਸਾਨੂੰ ਦੱਸ ਦੇਵੇ। ਸਵੇਰੇ ਦਸ ਵਜੇ ਮੈਚ ਜਿਹੜੇ ਮਹਿਕ ਘੁਮਾਨ ਜੀ, ਤੜਕੇ ਠੀਕ ਦਸ ਵਜੇ ਮੈਚ ਜਿਹੜੇ ਸ਼ੁਰੂ ਹੋਣਗੇ।